ਇਸ ਚੈਨਲ ਨਾਲ ਜੁੜੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਆਪ ਸਭ ਨੂੰ ਤੀਸਰੇ ਪਾਤਸ਼ਾਹ ਗੁਰੂ ਅਮਰਦਾਸ ਜੀ ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਣ ਜੀ।
ਅੱਜ ਅਸੀਂ ਆਪਣੀ ਰਸੋਈ ਵਿੱਚ ਬਣਾ ਰਹੇ ਹਾਂ ਕੜਾਹ ਪ੍ਰਸ਼ਾਦ, ਜਿਸ ਵਿੱਚ ਅਸੀਂ ਆਟੇ ਦੀ ਵਰਤੋਂ ਨਹੀਂ ਕਰਾਂਗੇ। ਇਹਦੇ ਵਿੱਚ ਅਸੀਂ ਵੇਸਣ ਤੇ ਵੇਸਣ ਦੇ ਨਾਲ ਅਸੀਂ ਲੈ ਲਈ ਸੂਜੀ। ਇਹ ਦੋਨੋਂ ਚੀਜ਼ਾਂ ਅਸੀਂ ਇਸ ਕੌਲੀ ਦੇ ਨਾਪ ਨਾਲ ਲੈ ਲਈਆਂ ਬਰਾਬਰ, ਤੇ ਨਾਲ ਹੀ ਅਸੀਂ ਘਰ ਦਾ ਬਣਾਇਆ ਹੋਇਆ ਦੇਸੀ ਘਿਓ ਇਸ ਵਿੱਚ ਯੂਜ਼ ਕਰਾਂਗੇ। ਇਹ ਦੇਸੀ ਘਿਓ ਤੇ ਇਸ ਦੇ ਨਾਲ ਹੀ ਅਸੀਂ ਜੋ ਇਹ ਖੰਡ ਆ, ਹਮੇਸ਼ਾ ਅਸੀਂ ਅਲੱਗ ਰੱਖਦੇ ਹਾਂ। ਜਦੋਂ ਵੀ ਕੜਾਹ ਪ੍ਰਸ਼ਾਦ ਇਸ ਤਰ੍ਹਾਂ ਕੁਛ ਬਣਾਉਣਾ ਹੁੰਦਾ ਤੇ ਫਿਰ ਅਸੀਂ ਇਹਨਾਂ ਚੀਜ਼ਾਂ ਦੀ ਵਰਤੋਂ ਕਰਦੇ ਹਾਂ।
ਇਸੇ ਕੌਲੀ ਦੇ ਨਾਪ ਦੇ ਨਾਲ ਹੀ ਅਸੀਂ 4 ਕੌਲੀਆਂ ਪਾਣੀ ਦੀਆਂ ਲੈ ਲਈਆਂ, ਜੋ ਕਿ ਅਸੀਂ ਹੁਣ ਇਹਦੇ ਵਿੱਚ ਪਾ ਕੇ ਉਬਾਲ ਲਵਾਂਗੇ। ਰਸਦ ਨੂੰ ਅਸੀਂ ਲੋਹੇ ਦੀ ਜੋ ਪਿਓਰ ਕੜਾਈ ਹੈ, ਲੋਹੇ ਦੀ, ਸਰਬ ਲੋਹ ਜਿਹਨੂੰ ਕਿਹਾ ਜਾਂਦਾ, ਉਹਦੇ ਵਿੱਚ ਬਣਾਵਾਂਗੇ। ਇਹ ਅਸੀਂ ਲੋਹੇ ਦੀ ਕੜਾਈ ਅਨੰਦਪੁਰ ਸਾਹਿਬ ਤੋਂ ਲੈ ਕੇ ਆਏ ਸੀਗੇ ਤੇ ਇਹਨੂੰ ਅਸੀਂ ਪਹਿਲੀ ਟਾਈਮ ਯੂਜ਼ ਕਰ ਰਹੇ ਹਾਂ। ਅਸੀਂ ਕੜਾਈ ਨੂੰ ਗੈਸ ਦੇ ਉੱਪਰ ਰੱਖਾਂਗੇ ਤੇ ਗੈਸ ਕਰ ਦਾਂਗੇ ਔਨ। ਤੇ ਹੁਣ ਬਸ ਅਸੀਂ ਇਸ ਵਿੱਚ ਪਾਵਾਂਗੇ ਦੇਸੀ ਘਿਓ, ਜੋ ਕਿ ਇੱਕ ਕੌਲੀ ਦੇ ਕਰੀਬ ਅਸੀਂ ਪਾ ਲਾਂਗੇ। ਜਿਵੇਂ ਕਿ 2 ਕੌਲੀਆਂ ਸਾਡੀਆਂ ਵੇਸਣ ਤੇ ਸੂਜੀ ਦੀਆਂ, ਤੇ ਇਹ ਇੱਕ ਕੌਲੀ ਸਿਰਫ ਅਸੀਂ ਇਹ ਪਾਵਾਂਗੇ, ਬਹੁਤ ਜ਼ਿਆਦਾ ਨਹੀਂ ਪਾਵਾਂਗੇ। ਸਾਡਾ ਘਿਓ ਗਰਮ ਹੋ ਜਾਂਦਾ, ਉਸ ਵਿੱਚ ਅਸੀਂ ਇਹ ਜੋ ਵੀ ਆਪਣੀ ਰਸਦ ਆ ਉਹ ਵੀ ਪਾ ਦਾਂਗੇ। ਤੇ ਇਹ ਵੀ ਅਸੀਂ ਜੋ ਡੂੰਘਾ ਲਿਆ ਹੋਇਆ ਹੈ, ਇਹ ਵੀ ਅਸੀਂ ਸਰਬਲੋਹ ਦਾ ਹੀ ਲਿਆ ਤੇ ਇਹ ਅਸੀਂ ਦੋਨੋਂ ਭਾਂਡੇ ਇਕੱਠੇ ਖਰੀਦੇ ਸਨ। ਦਾਸ ਗੁਣ ਤੇਰੇ। ਇਸ ਨੂੰ ਅਸੀਂ ਠੀਕ ਠੀਕ ਜਿਵੇਂ ਮੀਡੀਅਮ ਜਿਹੀ ਗੈਸ ਦੇ ਉੱਪਰ ਹੀ ਅਸੀਂ ਬਣਾਵਾਂਗੇ, ਕਿਉਂਕਿ ਜੇ ਬਹੁਤ ਜ਼ਿਆਦਾ ਗੈਸ ਹੋ ਜੇ ਤੇ ਸੜ ਜਾਂਦਾ, ਜੇ ਬਹੁਤ ਘੱਟ ਹੋਵੇ ਤੇ ਫਿਰ ਤੁਹਾਨੂੰ ਪਤਾ ਬਹੁਤ ਜ਼ਿਆਦਾ ਟਾਈਮ ਲੱਗੇਗਾ। ਇਸ ਲਈ ਇਸ ਨੂੰ ਬਹੁਤ ਥੋੜ੍ਹੀ ਥੋੜ੍ਹੀ ਮੀਡੀਅਮ ਗੈਸ ਤੇ ਅਸੀਂ ਬਣਾਵਾਂਗੇ ਤੇ 10-15 ਮਿੰਟ ਦੇ ਕਰੀਬ ਟਾਈਮ ਲੱਗ ਹੀ ਜਾਵੇਗਾ। ਜਿਵੇਂ ਤੁਸੀਂ ਦੇਖ ਹੀ ਰਹੇ ਕਿ ਇਹ ਹੁਣ ਭੁੱਜਣਾ ਸ਼ੁਰੂ ਹੋ ਚੁੱਕਾ ਹੈ, ਪਰ ਇਸ ਨੂੰ ਅਜੇ ਵੀ 10 ਤੋਂ 15 ਮਿੰਟ ਦੇ ਵਿੱਚ ਟਾਈਮ ਲੱਗ ਜਾਏਗਾ। ਹੁਣ ਜਿਵੇਂ ਤੁਸੀਂ ਦੇਖ ਰਹੇ ਹੋ ਕਿ 5-7 ਮਿੰਟ ਹੋ ਗਏ ਸਾਨੂੰ ਇਹਨੂੰ ਭੁੰਨਦਿਆਂ ਹੋਇਆਂ ਤੇ ਇਹਦੇ ਨਾਲ ਇਹਦਾ ਬਹੁਤ ਸੋਹਣਾ ਡਾਰਕ ਜਿਹਾ ਬਰਾਊਨ ਬਰਾਊਨ ਕਲਰ ਆ ਚੁੱਕਾ ਤੇ ਇਹਨੇ ਘਿਓ ਵੀ ਛੱਡਣਾ ਸ਼ੁਰੂ ਕਰ ਦਿੱਤਾ ਹੋਇਆ। ਤੇ ਉਨੀ ਦੇਰ ਅਸੀਂ 5-7 ਮਿੰਟ ਹੋਰ ਲਗਾਵਾਂਗੇ ਇਹਨੂੰ ਤੇ ਪਾਣੀ ਨੂੰ ਵੀ ਸਾਡੇ ਉਧਰ ਉਬਾਲਾ ਆਉਣਾ ਸ਼ੁਰੂ ਹੋ ਗਿਆ ਤੇ ਉਨੀ ਦੇਰ ਦੇ ਵਿੱਚ ਅਸੀਂ ਇੱਧਰ ਬਦਾਮ ਕੁੱਟ ਲਾਂਗੇ।
ਹਮੇਸ਼ਾ ਆਪਾਂ ਬਦਾਮ ਜ਼ਿਆਦਾਤਰ ਕੱਟ ਕੇ ਪਾਉਣੇ, ਪਰ ਇਸ ਵਾਰ ਅਸੀਂ ਸੋਚਿਆ ਕਿ ਥੋੜੇ ਬਦਾਮਾਂ ਨੂੰ ਇਦਾਂ ਕੁੱਟ ਕੇ ਫਿਰ ਪਾਵਾਂਗੇ ਇਹਦੇ ਵਿੱਚ। ਜਿਸ ਕੌਲੀ ਦੇ ਨਾਲ ਅਸੀਂ ਸੂਜੀ ਤੇ ਵੇਸਣ ਦਾ ਨਾਪ ਲਿਆ, ਉਸੇ ਦੇ ਨਾਲ ਅਸੀਂ ਇੱਕ ਖੰਡ ਦੀ ਕੌਲੀ ਲੈ ਲਈ। ਕਈ ਵੈਸੇ ਬਰਾਬਰ ਖੰਡ ਪਾਉਂਦੇ, ਪਰ ਅਸੀਂ ਥੋੜਾ ਮਿੱਠਾ ਘੱਟ ਖਾਂਦੇ, ਇਸ ਲਈ ਅਸੀਂ ਇੱਕ ਕੌਲੀ ਪਾਵਾਂਗੇ। ਤੇ ਹੁਣ ਅਸੀਂ ਇਸ ਨੂੰ ਚੰਗੀ ਤਰ੍ਹਾਂ ਕਰ ਲਵਾਂਗੇ ਮਿਕਸ। ਤੇ ਕੜਾਈ ਦੇ ਜੋ ਕੁੰਡੇ ਉਹ ਚੰਗੀ ਤਰ੍ਹਾਂ ਗਰਮ ਹੋ ਚੁੱਕੇ ਨੇ। ਬਹੁਤ ਜ਼ਿਆਦਾ ਕੜਾਈ ਗਰਮ ਹੋ ਗਈ ਆ, ਕਿਉਂਕਿ ਤੁਹਾਨੂੰ ਪਤਾ ਲੋਹੇ ਦੀ ਕੜਾਈ ਜੋ ਹੁੰਦੀ ਬਹੁਤ ਜ਼ਿਆਦਾ ਗਰਮ ਹੋ ਜਾਂਦੀ, ਤੇ ਲੋਹੇ ਦਾ ਜੋ ਭਾਂਡਾ ਹੁੰਦਾ ਬਹੁਤ ਜ਼ਿਆਦਾ ਗਰਮ ਹੁੰਦਾ, ਤੇ ਇਸ ਲਈ ਇਹਦੇ ਵਿੱਚ ਚੀਜ਼ ਜਲਦੀ ਬਣ ਜਾਂਦੀ ਹੈ। ਤੇ ਜੋ ਦੂਸਰੀਆਂ ਚੀਜ਼ਾਂ ਦੇ ਵਿੱਚ ਅਸੀਂ ਬਣਾਉਣੇ ਆ ਹੋਰ ਕਿਸੇ ਬਰਤਨ ਦੇ ਵਿੱਚ, ਅਲਮੀਨੀਅਮ ਜਾਂ ਕੋਈ ਹੋਰ ਲਾ ਲਓ, ਉਹਦੇ ਮੁਕਾਬਲੇ ਇਹਦੇ ਵਿੱਚ ਚੀਜ਼ ਥੋੜੀ ਜਲਦੀ ਬਣਦੀ ਆ।
ਸ੍ਰੀ ਅਸਿਧੁਜ ਜੂ ਕਰਿਯਹੁ ਰੱਛਾ। ਚਤੁਰਦਸ ਕੰਤਾ। ਕਾਲ ਨਿਰਲੰਭ, ਆਦਿ ਅਨੀਲ ਅਨਾਦਿ ਅਸੰਭ। ਤਾ ਕਾ ਮੂੰਹ ਕਰੇ। ਜੋ ਕਲ ਕੋ ਇਕ ਬਾਰ ਧਿਐਹੈ, ਤਾ ਕੇ ਕਾਲ ਨਿਕਟ ਨਹਿ ਆਵੈ। ਰੱਛਾ ਹੋਏ ਤਾਹਿ ਸਭ ਕਾਲਾ, ਦੁਸ਼ਟ ਅਰਿਸ਼ਟ ਟਰੈ ਤਤਕਾਲਾ।
ਭਾਵੈ ਸੇ ਨਾਨਕ ਸਾਰੰਗ ਕੋ।